ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਰਾਗ ਮਹੱਲਾ ਤੀਜਾ। ਬਿਨ ਗੁਰੂ ਰੋਗ ਨ ਤੂਟਈ, ਹਉਮੈ ਪੀੜ ਨ ਜਾਏ। ਗੁਰ ਪ੍ਰਸਾਦੀ ਮਨ ਵਸੈ, ਨਾਮੇ ਰਹੇ ਸਮਾਏ। ਗੁਰ ਸ਼ਬਦੀ ਹਰ ਪਾਈਐ, ਬਿਨ ਸ਼ਬਦੇ ਭਰਮ ਭੁਲਾਏ। ਮਨ ਰਹਿ ਨਿਜ ਘਰ ਵਾਸਾ ਹੋਏ, ਰਾਮ ਨਾਮ ਸਲਾਹੇ ਤੂੰ, ਫਿਰ ਆਵਣ ਜਾਣ ਨ ਹੋਏ। ਰਹਾਉ। ਹਰ ਏਕੋ ਦਾਤਾ ਵਰਤਦਾ, ਦੂਜਾ ਅਵਰ ਨ ਕੋਏ। ਸ਼ਬਦ ਸਲਾਹੀ ਮਨ ਵਸੈ, ਸਹਜੇ ਹੀ ਸੁਖ ਹੋਏ। ਸਭ ਨਦਰੀ ਅੰਦਰ ਵੇਖਦਾ, ਜੇ ਭਾਵੈ ਤਾਂ ਦੇ। ਹਉਮੈ ਸਭਾ ਗਣਤ ਹੈ, ਗਣਤੇ ਨਾਉ ਸੁਖ ਨਾਹੀ। ਬਿਖ ਕੀ ਕਾਰ ਕਮਾਵਣੀ, ਬਿਖ ਹੀ ਮਹਿ ਸਮਾਏ। ਬਿਨ ਨਾਵੈ ਠੌਰ ਨ ਪਾਈ, ਜਮਪੁਰ ਦੁਖ ਸਹਾਇ। ਜੀਉ ਪਿੰਡ ਸਭ ਤਿਸ ਦਾ, ਤਿਸੇ ਦਾ ਆਧਾਰ। ਗੁਰ ਪ੍ਰਸਾਦੀ ਬੁਝੀਐ, ਤਾਂ ਪਾਈਐ ਮੋਖ ਦਵਾਰ। ਨਾਨਕ ਨਾਮ ਸਲਾਹੇ ਤੂੰ, ਅੰਤ ਨ ਪਾਰਾਵਾਰ। ਸ੍ਰੀ ਰਾਗ ਮਹੱਲਾ ਤੀਜਾ। ਤਿਨਾ ਆਨੰਦ ਸਦਾ ਸੁਖ ਹੈ, ਜਿਨਾ ਸਚ ਨਾਮ ਆਧਾਰ। ਗੁਰ ਸ਼ਬਦੀ ਸਚ ਪਾਇਆ, ਦੂਖ ਨਿਵਾਰਨ ਹਾਰ। ਸਦਾ ਸਦਾ ਸਾਚੇ ਗੁਣ ਗਾਵੈ, ਸਾਚੇ ਨਾਏ ਪਿਆਰ। ਕਿਰਪਾ ਕਰਕੇ ਆਪਣੀ, ਦਿੱਤਨੋ ਭਗਤ ਭੰਡਾਰ। ਮਨ ਰਹਿ ਸਦਾ ਆਨੰਦ ਗੁਣ ਗਾਏ, ਸਾਚੀ ਬਾਣੀ ਹਰ ਪਾਈਐ, ਹਰ ਸਿਉ ਰਹੇ ਸਮਾਏ। ਰਹਾਉ। ਸੱਚੀ ਭਗਤੀ ਮਨ ਲਾਲ, ਥੀਆ ਰਤਾ ਸਹਿਜ ਸੁਭਾਏ। ਗੁਰ ਸ਼ਬਦੀ ਮਨ ਮੋਹਿਆ, ਕਹਿਣਾ ਕਛੂ ਨ ਜਾਏ। ਜਿਹਵਾ ਰਾਤੀ ਸ਼ਬਦ ਸੱਚੇ, ਅੰਮ੍ਰਿਤ ਪੀਏ ਰਸ ਗੁਣ ਗਾਏ। ਗੁਰਮੁਖ ਇਹ ਰੰਗ ਪਾਈਐ, ਜਿਸਨੂੰ ਕਿਰਪਾ ਕਰੇ ਰਜਾਏ। ਸੰਸਾ ਇਹ ਸੰਸਾਰ ਹੈ, ਸੁੱਤਿਆਂ ਰੈਣ ਵਿਹਾਏ। ਇਕ ਆਪਣੇ ਭਾਣੇ ਕੱਢ ਲਇਣ, ਆਪੇ ਲਾਇਣ ਮਿਲਾਏ। ਆਪੇ ਹੀ ਆਪ ਮਨ ਵਸਿਆ, ਮਾਇਆ ਮੋਹ ਚੁਕਾਏ। ਆਪ ਵਡਾਈ ਦਿੱਤੀਆਂ ਗੁਰਮੁਖ ਦੇ ਬੁਝਾਏ। ਸਭਨਾ ਕਾ ਦਾਤਾ ਏਕ ਹੈ, ਭੂਲਿਆਂ ਲੈ ਸਮਝਾਏ। ਏਕ ਆਪੇ ਆਪ ਖਵਾਇਣ, ਦੂਜੇ ਛੱਡਿਅਣ ਲਾਏ। ਗੁਰਮਤਿ ਹਰ ਪਾਈਐ, ਜੋਤੀ ਜੋਤ ਮਿਲਾਏ। ਅਨਦਿਨ ਨਾਮੇ ਰਤਿਆ, ਨਾਨਕ ਨਾਮ ਸਮਾਏ।
ਸ੍ਰੀ ਰਾਗ ਮਹੱਲਾ ਤੀਜਾ। ਗੁਣਵੰਤੀ ਸਚ ਪਾਇਆ, ਤ੍ਰਿਸ਼ਨਾ ਤਜ ਵਿਕਾਰ। ਗੁਰ ਸ਼ਬਦੀ ਮਨ ਰੰਗਿਆ, ਰਸਨਾ ਪ੍ਰੇਮ ਪਿਆਰ। ਬਿਨ ਸਤਿਗੁਰ ਕੀਨੇ ਨਾ ਪਾਇਓ, ਕਰ ਵੇਖਿਓ ਮਨ ਵਿਚਾਰ। ਮਨ ਮੁਖ ਮੈਲ ਨਾ ਉਤਰੈ, ਜਿਚਰ ਗੁਰ ਸ਼ਬਦ ਨ ਕਰੇ ਪਿਆਰ। ਮਨ ਮੇਰੇ ਸਤਿਗੁਰ ਕੇ ਭਾਣੇ ਚੱਲ, ਨਿਜ ਘਰ ਵਸੇ ਅੰਮ੍ਰਿਤ ਪੀਵੈ, ਤਾਂ ਸੁਖ ਲਹੇ ਮਹਲ। ਰਹਾਉ। ਅਵਗੁਣਵੰਤੀ ਗੁਣ ਕੋ ਨਾਹੀ, ਬੈਨ ਨ ਮਿਲੇ ਹਦੂਰ। ਮਨ ਮੁਖ ਸ਼ਬਦ ਨ ਜਾਣਈ, ਅਵਗੁਣ ਸੋ ਪ੍ਰਭ ਦੂਰ। ਜਿਨੀ ਸੱਚ ਪਛਾਣਿਆ, ਸੱਚ ਰਤੇ ਪ੍ਰਭੂ ਪੂਰ। ਗੁਰ ਸ਼ਬਦੀ ਮਨ ਬੇਦਿਆ, ਪ੍ਰਭ ਮਿਲਿਆ ਆਪ ਹਦੂਰ। ਆਪੇ ਰੰਗਣ ਰੰਗਿਆਉਣ, ਸ਼ਬਦੇ ਲਇਉਣ ਮਿਲਾਏ। ਸਾਚਾ ਰੰਗ ਨ ਉਤਰੈ, ਜੋ ਸੱਚ ਰਤੇ ਲਿਵ ਲਾਏ। ਚਾਰੇ ਕੁੰਡਾ ਭਵ ਥਕੈ, ਮਨਮੁਖ ਬੂਝ ਨ ਪਾਏ। ਜਿਸ ਸਤਿਗੁਰ ਮੇਲੇ ਸੋ ਮਿਲੈ, ਸਾਚੇ ਸ਼ਬਦ ਸਮਾਏ। ਮਿੱਤਰ ਕਨੇਰੇ ਕਰ ਥਕੀ, ਮੇਰਾ ਦੁੱਖ ਕਾਟੇ ਕੋਏ। ਮਿਲ ਪ੍ਰੀਤਮ ਦੁੱਖ ਕਟਿਆ, ਸ਼ਬਦ ਮਿਲਾਵਾ ਹੋਏ। ਸੱਚ ਖਟਣਾ ਸਚ ਰਸ ਹੈ, ਸਾਚੇ ਸੱਚੀ ਸੋਏ। ਸੱਚ ਮਿਲੈ ਸੇ ਨਾ ਵਿਛੜੈ, ਨਾਨਕ ਗੁਰਮੁਖ ਹੋਏ। ਸੱਚ ਮਿਲੈ ਸੇ ਨਾ ਵਿਛੜੈ, ਨਾਨਕ ਗੁਰਮੁਖ ਹੋਏ। ਸ੍ਰੀ ਰਾਗ ਮਹੱਲਾ ਤੀਜਾ। ਆਪੇ ਕਾਰਨ ਕਰਤਾ, ਕਰੇ ਸ੍ਰਿਸ਼ਟ ਦੇਖੇ ਆਪ ਉਪਾਏ। ਸਭ ਏਕੋ ਏਕ ਵਰਤਦਾ, ਅਲਖ ਨ ਲਖਿਆ ਜਾਏ। ਆਪੇ ਪ੍ਰਭ ਦਿਆਲ ਹੈ, ਆਪੇ ਦੇ ਬੁਝਾਏ। ਗੁਰਮਤਿ ਸਦ ਮਨ ਵਸਿਆ, ਸੱਚ ਰਹੈ ਲਿਵ ਲਾਏ। ਮਨ ਮੇਰੇ ਗੁਰੂ ਕੀ ਮਨ ਲੈ ਰਜਾਏ। ਮਨ ਤਨ ਸ਼ੀਤਲ ਸਭ ਥੀਐ, ਨਾਮ ਵਸੇ ਮਨ ਆਏ। ਰਹਾਉ। ਜਿਨ ਕਰ ਕਾਰਨ ਧਾਰਿਆ, ਸੋਈ ਸਾਰ ਕਰੇ। ਗੁਰ ਕੇ ਸ਼ਬਦ ਪਛਾਣੀਐ, ਜਾਂ ਆਪੇ ਨਦਰ ਕਰੇ। ਸੇ ਜਨ ਸ਼ਬਦ ਸੋਹਣੈ, ਤਿਤ ਸੱਚੇ ਦਰਬਾਰ। ਗੁਰਮੁਖ ਸਾਚੇ ਸ਼ਬਦ ਰਤੇ, ਆਪੇ ਮੇਲੇ ਕਰਤਾਰ। ਗੁਰਮਤਿ ਸੱਚ ਸਲਾਹਣਾ, ਜਿਸ ਦਾ ਅੰਤ ਨ ਪਾਰਾਵਾਰ। ਘਟ ਘਟ ਆਪੇ ਹੁਕਮ ਵਸੈ, ਹੁਕਮ ਕਰੇ ਕਰ ਵਿਚਾਰ। ਗੁਰ ਸ਼ਬਦੀ ਸਲਾਹੀਐ, ਹਉਮੈ ਵਿੱਚੋਂ ਖੋਏ। ਸਾ ਤਨ ਨਾਵੇ ਬਾਹਰੀ, ਅਵਗੁਣਵੰਤੀ ਰੋਏ। ਸੱਚ ਸਲਾਹੀ ਸੱਚ ਲਗਾ, ਸਾਚੇ ਨਾਏ ਤ੍ਰਿਪਤ ਹੋਏ। ਗੁਣ ਵਿਚਾਰੀ ਗੁਣ ਸੰਗ੍ਰਹਾ, ਅਵਗੁਣ ਕੱਢਾ ਤੋਏ। ਆਪੇ ਮੇਲ ਮਲਾਇਂਦਾ, ਫਿਰ ਵਿਛੋੜਾ ਨ ਹੋਏ। ਨਾਨਕ ਗੁਰੂ ਸਲਾਹੀਐ, ਆਪਣਾ ਜਿੰਦ ਪਾਏ ਪ੍ਰਭ ਸੋਏ।
ਸ਼੍ਰੀ ਰਾਗ ਮਹੱਲਾ ਤੀਜਾ। ਸੁਣ ਸੁਣ ਕਾਮ ਗਹੇਲੀਐ, ਕਿਆ ਚਲੇ ਬਾ ਲੁਡਾਏ। ਆਪਣਾ ਪਿਰ ਨ ਪਛਾਣਈ, ਕਿਆ ਮੋ ਦੇਸੈ ਜਾਏ। ਜਿਨੀ ਸਖੀ ਕੰਤ ਪਛਾਣਿਆ, ਹਉ ਤਿਨ ਕੇ ਲਾਗਿਓ ਪਾਏ। ਤਿਨ ਹੀ ਜੈਸੀ ਥੀ ਰਹਾ, ਸਤ ਸੰਗਤ ਮੇਲ ਮੁਲਾਏ। ਮੰਦੇ ਕੂੜ ਮੂਠੀ ਕੂੜਿਆਰ, ਪਿਰ ਪ੍ਰਭ ਸੱਚਾ ਸੋਹਣਾ, ਪਾਈਏ ਗੁਰੂ ਵਿਚਾਰ। ਰਹਾਉ। ਮਨਮੁਖ ਕੰਤ ਨਾ ਪਛਾਣਈ, ਤਿਨ ਕੋ ਰੈਣ ਵਿਹਾਏ। ਗਰਭ ਟਿਆ ਤ੍ਰਿਸ਼ਨਾ ਜਲਨ ਦੁਖ ਪਾਵੈ ਦੂਜੇ ਪਾਏ। ਸ਼ਬਦ ਰਤੇ ਸੁਹਾਗਣੀ, ਤਿਨ ਵਿੱਚੋਂ ਹਉਮੈ ਜਾਏ। ਸਦਾ ਪਿਰ ਰਵੇ ਆਪਣਾ, ਤਿਨਾ ਸੁਖੇ ਸੁਖ ਵਿਹਾਏ। ਗਿਆਨ ਵਿਹੋਣੀ ਪਿਰ ਮੁਤਿਆ, ਪਿਰਮਣਾ ਪਾਇਆ ਜਾਏ। ਅਗਿਆਨ ਮਤੀਆ ਢੇਰ ਹੈ, ਬਿਨ ਪਿਰ ਦੇਖੇ ਭੂਖ ਨ ਜਾਏ। ਆਵਿਓ ਮਿਲੋ ਸਹੇਲਿਓ, ਮੈਂ ਪਿਰ ਦੇ ਮਿਲਾਏ। ਪੂਰੇ ਭਾਗ ਸਤਿਗੁਰ ਮਿਲੈ, ਪਿਰ ਪਾਇਆ ਸੱਚ ਸਮਾਏ। ਸੇ ਸਈਆ ਸੁਹਾਗਣੀ, ਜਿਨ ਕੋ ਨਦਰ ਕਰੇ, ਖਸਮ ਪਛਾਣੇ ਆਪਣਾ, ਤਨ ਮਨ ਆਗੇ ਦੇ। ਘਰ ਵਰ ਪਾਇਆ ਆਪਣਾ, ਹਉਮੈ ਦੂਰ ਕਰੇ। ਨਾਨਕ ਸੋਭਾਵੰਤੀਆ ਸੁਹਾਗਣੀ, ਅਨਦਿਨ ਭਗਤ ਕਰੇ। ਸ਼੍ਰੀ ਰਾਗ ਮਹੱਲਾ ਤੀਜਾ। ਏਕ ਪਿਰ ਰਵੇ ਆਪਣਾ, ਹਉ ਕੇ ਦਰ ਪੂਛਿਓ ਜਾਏ। ਸਤਿਗੁਰ ਸੇਵੀ ਭਉ ਘਰ, ਮੈਂ ਪਿਰ ਦੇ ਮਿਲਾਏ। ਸਭ ਉਪਾਏ ਆਪੇ ਵੇਖੈ, ਕਿਸ ਨੇੜੇ ਕਿਸ ਦੂਰ। ਜਿਨ ਪਿਰ ਸੰਗੇ ਜਾਣਿਆ, ਪਿਰ ਰਵੈ ਸਦਾ ਹਦੂਰ। ਮੰਦੇ ਤੂੰ ਚੱਲ ਗੁਰ ਕੇ ਪਾਏ, ਆਨ ਦਿਨ ਰਵੇ ਪਿਰ ਆਪਣਾ, ਸਹਜੇ ਸੱਚ ਸਮਾਏ। ਰਹਾਉ। ਸ਼ਬਦ ਰਤੇ ਸੁਹਾਗਣੀ, ਸਾਚੇ ਸ਼ਬਦ ਸਿੰਗਾਰ। ਹਰ ਵਰ ਪਾਇਣ ਘਰ ਆਪਣੇ, ਗੁਰ ਕੇ ਹੇਤ ਪਿਆਰ। ਸੇਜ ਸੁਹਾਵੀ ਹਰ ਰੰਗ ਰਵੇ, ਭਗਤ ਭਰੇ ਭੰਡਾਰ। ਸੋ ਪ੍ਰਭ ਪ੍ਰੀਤਮ ਮਨ ਵਸੇ, ਜਿਸ ਸਭ ਸੇ ਦੇ ਆਧਾਰ। ਪੀਰ ਸਲਾਹਣ ਆਪਣਾ, ਤਿਨ ਕੇ ਹਉ ਸਦ ਬਲਿਹਾਰੇ ਜਾਉ। ਮਨ ਤਨ ਅਰਪੀ ਸਿਰ ਦੇਈ, ਤਿਨ ਕੇ ਲਾਗਾ ਪਾਏ। ਜਿਨੀ ਏਕ ਪਛਾਣਿਆ, ਦੂਜਾ ਭਉ ਚੁਕਾਏ। ਗੁਰਮੁਖ ਨਾਮ ਪਛਾਣੀਐ, ਨਾਨਕ ਸੱਚ ਸਮਾਏ। ਸਤਿਨਾਮ ਸ੍ਰੀ ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਰਾਗ ਮਹੱਲਾ ਤੀਜਾ। ਬਿਨ ਗੁਰ ਰੋਗ ਨ ਤੂਟਈ, ਹਉਮੈ ਪੀੜ ਨ ਜਾਏ। ਗੁਰ ਪ੍ਰਸਾਦੀ ਮਨ ਵਸੇ, ਨਾਮੇ ਰਹੇ ਸਮਾਏ। ਗੁਰ ਸ਼ਬਦੀ ਹਰ ਪਾਈਐ, ਬਿਨ ਸ਼ਬਦੇ ਭਰਮ ਭੁਲਾਏ। ਮਨ ਰਹਿ ਨਿਜ ਘਰ ਵਾਸਾ ਹੋਏ, RAM ਨਾਮ ਸਲਾਹੇ ਤੂੰ, ਫਿਰ ਆਵਣ ਜਾਣ ਨ ਹੋਏ। ਰਹਾਉ। ਹਰ ਏਕੋ ਦਾਤਾ ਵਰਤਦਾ, ਦੂਜਾ ਅਵਰ ਨ ਕੋਏ। ਸ਼ਬਦ ਸਲਾਹੀ ਮਨ ਵਸੈ, ਸਹਜੇ ਹੀ ਸੁਖ ਹੋਏ। ਸਭ ਨਦਰੀ ਅੰਦਰ ਵੇਖਦਾ, ਜੇ ਪਾਵੈ ਤਾਂ ਦੇ। ਹਉਮੈ ਸਭਾ ਗਣਤ ਹੈ, ਗਣਤੇ ਨਾਉ ਸੁਖ ਨਾਹੀ। ਬਿਖ ਕੀ ਕਾਰ ਕਮਾਵਣੀ, ਬਿਖ ਹੀ ਮੈਂ ਸਮਾਏ। ਬਿਨ ਨਾਵੈ ਠੌਰ ਨ ਪਾਈ, ਜਮਪੁਰ ਦੁਖ ਸਹਾਇ। ਜੀਉ ਪਿੰਡ ਸਭ ਤਿਸ ਦਾ, ਤਿਸੇ ਦਾ ਆਧਾਰ। ਗੁਰ ਪ੍ਰਸਾਦੀ ਬੂਝੀਐ, ਤਾਂ ਪਾਈਐ ਮੋਖ ਦਵਾਰ। ਨਾਨਕ ਨਾਮ ਸਲਾਹੇ ਤੂੰ, ਅੰਤ ਨ ਪਾਰਾਵਾਰ। ਸ੍ਰੀ ਰਾਗ ਮਹੱਲਾ ਤੀਜਾ। ਤਿਨਾ ਆਨੰਦ ਸਦਾ ਸੁਖ ਹੈ, ਜਿਨਾ ਸਚ ਨਾਮ ਆਧਾਰ। ਗੁਰ ਸ਼ਬਦੀ ਸਚ ਪਾਇਆ, ਦੂਖ ਨਿਵਾਰਨ ਹਾਰ। ਸਦਾ ਸਦਾ ਸਾਚੇ ਗੁਣ ਗਾਵੈ, ਸਾਚੇ ਨਾਏ ਪਿਆਰ। ਕਿਰਪਾ ਕਰਕੇ ਆਪਣੀ, ਦਿੱਤਨੋ ਭਗਤ ਭੰਡਾਰ। ਮਨ ਰਹਿ ਸਦਾ ਆਨੰਦ ਗੁਣ ਗਾਏ, ਸਾਚੀ ਬਾਣੀ ਹਰ ਪਾਈਐ, ਹਰ ਸਿਉ ਰਹੇ ਸਮਾਏ। ਰਹਾਉ। ਸੱਚੀ ਭਗਤੀ ਮਨ ਲਾਲ, ਥੀਆ ਰਤਾ ਸਹਿਜ ਸੁਭਾਏ। ਗੁਰ ਸ਼ਬਦੀ ਮਨ ਮੋਹਿਆ, ਕਹਿਣਾ ਕਛੂ ਨ ਜਾਏ। ਜਿਹਵਾ ਰਾਤੀ ਸ਼ਬਦ ਸੱਚੇ, ਅੰਮ੍ਰਿਤ ਪੀਏ ਰਸ ਗੁਣ ਗਾਏ। ਗੁਰਮੁਖ ਇਹ ਰੰਗ ਪਾਈਐ, ਜਿਸਨੂੰ ਕਿਰਪਾ ਕਰੇ ਰਜਾਏ। ਸੰਸਾ ਇਹ ਸੰਸਾਰ ਹੈ, ਸੁੱਤਿਆਂ ਰੈਣ ਵਿਹਾਏ। ਏਕ ਆਪਣੇ ਭਾਣੇ ਕੱਢ ਲਇਣ, ਆਪੇ ਲਾਇਣ ਮਿਲਾਏ। ਆਪੇ ਹੀ ਆਪ ਮਨ ਵਸਿਆ, ਮਾਇਆ ਮੋਹ ਚੁਕਾਏ। ਆਪ ਵਡਾਈ ਦਿੱਤੀਆਂ ਗੁਰਮੁਖ ਦੇ ਬੁਝਾਏ। ਸਭਨਾ ਕਾ ਦਾਤਾ ਏਕ ਹੈ, ਭੂਲਿਆਂ ਲੈ ਸਮਝਾਏ। ਏਕ ਆਪੇ ਆਪ ਖਵਾਇਣ, ਦੂਜੇ ਛੱਡਿਅਣ ਲਾਏ। ਗੁਰਮਤਿ ਹਰ ਪਾਈਐ, ਜੋਤੀ ਜੋਤ ਮਿਲਾਏ। ਅਨਦਿਨ ਨਾਮੇ ਰਤਿਆ, ਨਾਨਕ ਨਾਮ ਸਮਾਏ।
ਸ੍ਰੀ ਰਾਗ ਮਹੱਲਾ ਤੀਜਾ। ਗੁਣਵੰਤੀ ਸਚ ਪਾਇਆ, ਤ੍ਰਿਸ਼ਨਾ ਤਜ ਵਿਕਾਰ। ਗੁਰ ਸ਼ਬਦੀ ਮਨ ਰੰਗਿਆ, ਰਸਨਾ ਪ੍ਰੇਮ ਪਿਆਰ। ਬਿਨ ਸਤਿਗੁਰ ਕੀਨੇ ਨਾ ਪਾਇਓ, ਕਰ ਵੇਖਿਓ ਮਨ ਵਿਚਾਰ। ਮਨ ਮੁਖ ਮੈਲ ਨਾ ਉਤਰੈ, ਜਿਚਰ ਗੁਰ ਸ਼ਬਦ ਨ ਕਰੇ ਪਿਆਰ। ਮਨ ਮੇਰੇ ਸਤਿਗੁਰ ਕੇ ਭਾਣੇ ਚੱਲ, ਨਿਜ ਘਰ ਵਸੇ ਅੰਮ੍ਰਿਤ ਪੀਵੈ ਤਾਂ ਸੁਖ ਲਹੇ ਮਹਲ ਰਹਾਉ। ਅਵਗੁਣਵੰਤੀ ਗੁਣ ਕੋ ਨਾਹੀ ਬੈਨ ਨ ਮਿਲੇ ਹਦੂਰ। ਮਨ ਮੁਖ ਸ਼ਬਦ ਨ ਜਾਣਈ, ਅਵਗੁਣ ਸੋ ਪ੍ਰਭ ਦੂਰ। ਜਿਨੀ ਸੱਚ ਪਛਾਣਿਆ, ਸੱਚ ਰਤੇ ਪ੍ਰਭੂ ਪੂਰ। ਗੁਰ ਸ਼ਬਦੀ ਮਨ ਬੇਦਿਆ, ਪ੍ਰਭ ਮਿਲਿਆ ਆਪ ਹਦੂਰ। ਆਪੇ ਰੰਗਣ ਰੰਗਿਆਉਣ, ਸ਼ਬਦੇ ਲਇਉਣ ਮਿਲਾਏ। ਸਾਚਾ ਰੰਗ ਨ ਉਤਰੈ, ਜੋ ਸੱਚ ਰਤੇ ਲਿਵ ਲਾਏ। ਚਾਰੇ ਕੁੰਡਾ ਭਵ ਥਕੈ, ਮਨਮੁਖ ਬੂਝ ਨ ਪਾਏ। ਜਿਸ ਸਤਿਗੁਰ ਮੇਲੇ ਸੋ ਮਿਲੈ, ਸਾਚੇ ਸ਼ਬਦ ਸਮਾਏ। ਮਿੱਤਰ ਘਨੇਰੇ ਕਰ ਥਕੀ, ਮੇਰਾ ਦੁੱਖ ਕਾਟੇ ਕੋਏ। ਮਿਲ ਪ੍ਰੀਤਮ ਦੁਖ ਕਟਿਆ, ਸ਼ਬਦ ਮਿਲਾਵਾ ਹੋਏ। ਸੱਚ ਖਟਣਾ ਸਚ ਰਸ ਹੈ, ਸਾਚੇ ਸੱਚੀ ਸੋਏ। ਸੱਚ ਮਿਲੈ ਸੇ ਨਾ ਵਿਛੜੈ, ਨਾਨਕ ਗੁਰਮੁਖ ਹੋਏ। ਸੱਚ ਮਿਲੈ ਸੇ ਨਾ ਵਿਛੜੈ, ਨਾਨਕ ਗੁਰਮੁਖ ਹੋਏ। ਸ੍ਰੀ ਰਾਗ ਮਹੱਲਾ ਤੀਜਾ। ਗੁਣਵੰਤੀ ਸਚ ਪਾਇਆ, ਤ੍ਰਿਸ਼ਨਾ ਤਜ ਵਿਕਾਰ। ਗੁਰ ਸ਼ਬਦੀ ਮਨ ਰੰਗਿਆ, ਰਸਨਾ ਪ੍ਰੇਮ ਪਿਆਰ। ਬਿਨ ਸਤਿਗੁਰ ਕੀਨੇ ਨਾ ਪਾਇਓ, ਕਰ ਵੇਖਿਓ ਮਨ ਵਿਚਾਰ। ਮਨ ਮੁਖ ਮੈਲ ਨਾ ਉਤਰੈ, ਜਿਚਰ ਗੁਰ ਸ਼ਬਦ ਨ ਕਰੇ ਪਿਆਰ। ਮਨ ਮੇਰੇ ਸਤਿਗੁਰ ਕੇ ਭਾਣੇ ਚੱਲ, ਨਿਜ ਘਰ ਵਸੇ ਅੰਮ੍ਰਿਤ ਪੀਵੈ ਤਾਂ ਸੁਖ ਲਹੇ ਮਹਲ ਰਹਾਉ। ਅਵਗੁਣਵੰਤੀ ਗੁਣ ਕੋ ਨਾਹੀ ਬੈਨ ਨ ਮਿਲੇ ਹਦੂਰ। ਮਨ ਮੁਖ ਸ਼ਬਦ ਨ ਜਾਣਈ, ਅਵਗੁਣ ਸੋ ਪ੍ਰਭ ਦੂਰ। ਜਿਨੀ ਸੱਚ ਪਛਾਣਿਆ, ਸੱਚ ਰਤੇ ਪ੍ਰਭੂ ਪੂਰ। ਗੁਰ ਸ਼ਬਦੀ ਮਨ ਬੇਦਿਆ, ਪ੍ਰਭ ਮਿਲਿਆ ਆਪ ਹਦੂਰ। ਆਪੇ ਰੰਗਣ ਰੰਗਿਆਉਣ, ਸ਼ਬਦੇ ਲਇਉਣ ਮਿਲਾਏ। ਸਾਚਾ ਰੰਗ ਨ ਉਤਰੈ, ਜੋ ਸੱਚ ਰਤੇ ਲਿਵ ਲਾਏ। ਚਾਰੇ ਕੁੰਡਾ ਭਵ ਥਕੈ, ਮਨਮੁਖ ਬੂਝ ਨ ਪਾਏ। ਜਿਸ ਸਤਿਗੁਰ ਮੇਲੇ ਸੋ ਮਿਲੈ, ਸਾਚੇ ਸ਼ਬਦ ਸਮਾਏ। ਮਿੱਤਰ ਘਨੇਰੇ ਕਰ ਥਕੀ, ਮੇਰਾ ਦੁੱਖ ਕਾਟੇ ਕੋਏ। ਮਿਲ ਪ੍ਰੀਤਮ ਦੁਖ ਕਟਿਆ, ਸ਼ਬਦ ਮਿਲਾਵਾ ਹੋਏ।
ਸੱਚ ਖਟਣਾ ਸਚ ਰਸ ਹੈ, ਸਾਚੇ ਸੱਚੀ ਸੋਏ। ਸੱਚ ਮਿਲੈ ਸੇ ਨਾ ਵਿਛੜੈ, ਨਾਨਕ ਗੁਰਮੁਖ ਹੋਏ। ਸੱਚ ਮਿਲੈ ਸੇ ਨਾ ਵਿਛੜੈ, ਨਾਨਕ ਗੁਰਮੁਖ ਹੋਏ। ਸ਼੍ਰੀ ਰਾਗ ਮਹੱਲਾ ਤੀਜਾ। ਆਪੇ ਕਾਰਨ ਕਰਤਾ ਕਰੇ ਸ੍ਰਿਸ਼ਟ ਦੇਖੇ ਆਪ ਉਪਾਏ। ਸਭ ਏਕੋ ਏਕ ਵਰਤਦਾ ਅਲਖ ਨ ਲਖਿਆ ਜਾਏ। ਆਪੇ ਪ੍ਰਭ ਦਿਆਲ ਹੈ ਆਪੇ ਦੇ ਬੁਝਾਏ। ਗੁਰਮਤਿ ਸਦ ਮਨ ਵਸਿਆ ਸੱਚ ਰਹੈ ਲਿਵ ਲਾਏ। ਮਨ ਮੇਰੇ ਗੁਰੂ ਕੀ ਮਨ ਲੈ ਰਜਾਏ। ਮਨ ਤਨ ਸ਼ੀਤਲ ਸਭ ਥੀਐ ਨਾਮ ਵਸੇ ਮਨ ਆਏ। ਰਹਾਉ। ਜਿਨ ਕਰ ਕਾਰਨ ਧਾਰਿਆ ਸੋਈ ਸਾਰ ਕਰੇ। ਗੁਰ ਕੇ ਸ਼ਬਦ ਪਛਾਣੀਐ ਜਾਂ ਆਪੇ ਨਦਰ ਕਰੇ। ਸੇ ਜਨ ਸ਼ਬਦ ਸੋਹਣੈ ਤਿਤ ਸੱਚੇ ਦਰਬਾਰ। ਗੁਰਮੁਖ ਸਾਚੇ ਸ਼ਬਦ ਰਤੇ ਆਪੇ ਮੇਲੇ ਕਰਤਾਰ। ਗੁਰਮਤਿ ਸੱਚ ਸਲਾਹਣਾ ਜਿਸ ਦਾ ਅੰਤ ਨ ਪਾਰਾਵਾਰ। ਘਟ ਘਟ ਆਪੇ ਹੁਕਮ ਵਸੈ ਹੁਕਮ ਕਰੇ ਕਰ ਵਿਚਾਰ। ਗੁਰ ਸ਼ਬਦੀ ਸਲਾਹੀਐ ਹਉਮੈ ਵਿੱਚੋਂ ਖੋਏ। ਸਾ ਤਨ ਨਾਵੇ ਬਾਹਰੀ ਅਵਗਣਵੰਤੀ ਰੋਏ। ਸੱਚ ਸਲਾਈ ਸੱਚ ਲਗਾ ਸਾਚੇ ਨਾਏ ਤ੍ਰਿਪਤ ਹੋਏ। ਗੁਣ ਵਿਚਾਰੀ ਗੁਣ ਸੰਗ੍ਰਹਾ ਅਵਗੁਣ ਕੱਢਾ ਤੋਏ। ਆਪੇ ਮੇਲ ਮਲਾਈਂਦਾ ਫਿਰ ਵਿਛੋੜਾ ਨਾ ਹੋਏ। ਨਾਨਕ ਗੁਰੂ ਸਲਾਹੀਏ ਆਪਣਾ ਜਿੰਦ ਪਾਏ ਪ੍ਰਭ ਸੋਏ। ਸ਼੍ਰੀ ਰਾਗ ਮਹੱਲਾ ਤੀਜਾ। ਸੁਣ ਸੁਣ ਕਾਮ ਗਹੇਲੀਐ ਕਿਆ ਚਲੇ ਬਾ ਲੁਡਾਏ। ਆਪਣਾ ਪਿਰ ਨ ਪਛਾਣਈ ਕਿਆ ਮੋਹ ਦੇਸੈ ਜਾਏ। ਜਿਨੀ ਸਖੀ ਕੰਤ ਪਛਾਣਿਆ ਹਉ ਤਿਨ ਕੇ ਲਾਗਿਓ ਪਾਏ। ਤਿਨ ਹੀ ਜੈਸੀ ਥੀ ਰਹਾ ਸਤ ਸੰਗਤ ਮੇਲ ਮੁਲਾਏ। ਮੰਦੇ ਕੂੜ ਮੁਠੀ ਕੁੜਿਆਰ ਫਿਰ ਪ੍ਰਭ ਸੱਚਾ ਸੋਹਣਾ ਪਾਈਏ ਗੁਰੂ ਵਿਚਾਰ। ਰਹਾਉ। ਮਨ ਮੁਖ ਕੰਤ ਨਾ ਪਛਾਣਈ ਤਿਨ ਕੋ ਰੈਣ ਵਿਹਾਏ। ਗਰਭ ਅਟਿਆ ਤ੍ਰਿਸ਼ਨਾ ਜਲਨ ਦੁਖ ਪਾਵੈ ਦੂਜੇ ਪਾਏ। ਸ਼ਬਦ ਰਤੇ ਸੁਹਾਗਣੀ ਤਿਨ ਵਿੱਚੋਂ ਹਉਮੈ ਜਾਏ। ਸਦਾ ਪਿਰ ਰਵੇ ਆਪਣਾ ਤਿਨਾ ਸੁਖੇ ਸੁਖ ਵਿਹਾਏ। ਗਿਆਨ ਵਿਹੋਣੀ ਪਿਰ ਮੁਤਿਆ ਪਿਰਮਨਾ ਪਾਇਆ ਜਾਏ। ਅਗਿਆਨ ਮਤੀਆ ਢੇਰ ਹੈ ਬਿਨ ਪਿਰ ਦੇਖੇ ਭੂਖ ਨ ਜਾਏ।
ਆਵਿਓ ਮਿਲੋ ਸਹੇਲਿਓ, ਮੈਂ ਪਿਰ ਦੇ ਮਿਲਾਏ। ਪੂਰੇ ਭਾਗ ਸਤਿਗੁਰ ਮਿਲੈ, ਪਿਰ ਪਾਇਆ ਸੱਚ ਸਮਾਏ। ਸੇ ਸਈਆ ਸੁਹਾਗਣੀ ਜਿਨ ਕੋ ਨਦਰ ਕਰੇ, ਖਸਮ ਪਛਾਣੇ ਆਪਣਾ, ਤਨ ਮਨ ਆਗੇ ਦੇ। ਘਰ ਵਰ ਪਾਇਆ ਆਪਣਾ, ਹਉਮੈ ਦੂਰ ਕਰੇ। ਨਾਨਕ ਸੋਭਾਵੰਤੀਆ ਸੁਹਾਗਣੀ, ਅਨਦਿਨ ਭਗਤ ਕਰੇ। ਸ਼੍ਰੀ ਰਾਗ ਮਹੱਲਾ ਤੀਜਾ। ਸੁਣ ਸੁਣ ਕਾਮ ਗਹੇਲੀਐ, ਕਿਆ ਚਲੇ ਬਾ ਲੁਡਾਏ। ਆਪਣਾ ਪਿਰ ਨ ਪਛਾਣਈ, ਕਿਆ ਮੋ ਦੇਸੈ ਜਾਏ। ਜਿਨੀ ਸਖੀ ਕੰਤ ਪਛਾਣਿਆ, ਹਉ ਤਿਨ ਕੇ ਲਾਗਿਓ ਪਾਏ। ਤਿਨ ਹੀ ਜੈਸੀ ਥੀ ਰਹਾ, ਸਤ ਸੰਗਤ ਮੇਲ ਮਿਲਾਏ। ਮੰਦੇ ਕੂੜ ਮੂਠੀ ਕੂੜਿਆਰ, ਪਿਰ ਪ੍ਰਭ ਸੱਚਾ ਸੋਹਣਾ, ਪਾਈਏ ਗੁਰੂ ਵਿਚਾਰ। ਰਹਾਉ। ਮਨਮੁਖ ਕੰਤ ਨਾ ਪਛਾਣਈ, ਤਿਨ ਕੋ ਰੈਣ ਵਿਹਾਏ। ਗਰਭ ਅਟਿਆ ਤ੍ਰਿਸ਼ਨਾ ਜਲਨ ਦੁਖ ਪਾਵੈ ਦੂਜੇ ਪਾਏ। ਸ਼ਬਦ ਰਤੇ ਸੁਹਾਗਣੀ, ਤਿਨ ਵਿੱਚੋਂ ਹਉਮੈ ਜਾਏ। ਸਦਾ ਪਿਰ ਰਵੇ ਆਪਣਾ, ਤਿਨਾ ਸੁਖੇ ਸੁਖ ਵਿਹਾਏ। ਗਿਆਨ ਵਿਹੂਣੀ ਪਿਰ ਮੁਤੀਆ, ਪਿਰ ਨਾ ਪਾਇਆ ਜਾਏ। ਅਗਿਆਨ ਮਤੀਆ ਅੰਧੇਰ ਹੈ, ਬਿਨ ਪਿਰ ਦੇਖੇ ਭੂਖ ਨ ਜਾਏ। ਆਵਿਓ ਮਿਲੋ ਸਹੇਲਿਓ, ਮੈਂ ਪਿਰ ਦੇ ਮਿਲਾਏ। ਪੂਰੇ ਭਾਗ ਸਤਿਗੁਰ ਮਿਲੈ, ਪਿਰ ਪਾਇਆ ਸੱਚ ਸਮਾਏ। ਸੇ ਸਈਆ ਸੁਹਾਗਣੀ ਜਿਨ ਕੋ ਨਦਰ ਕਰੇ, ਖਸਮ ਪਛਾਣੇ ਆਪਣਾ, ਤਨ ਮਨ ਆਗੇ ਦੇ। ਘਰ ਵਰ ਪਾਇਆ ਆਪਣਾ, ਹਉਮੈ ਦੂਰ ਕਰੇ। ਨਾਨਕ ਸੋਭਾਵੰਤੀਆ ਸੁਹਾਗਣੀ, ਅਨਦਿਨ ਭਗਤ ਕਰੇ। ਸ਼੍ਰੀ ਰਾਗ ਮਹੱਲਾ ਤੀਜਾ। ਇਕ ਪਿਰ ਰਵੇ ਆਪਣਾ, ਹਉ ਕੇ ਦਰ ਪੂਛਿਓ ਜਾਏ। ਸਤਿਗੁਰ ਸੇਵੀ ਭਉ ਘਰ, ਮੈਂ ਪਿਰ ਦੇ ਮਿਲਾਏ। ਸਭ ਉਪਾਇ ਆਪੇ ਵੇਖੈ, ਕਿਸ ਨੇੜੇ ਕਿਸ ਦੂਰ। ਜਿਨ ਪਿਰ ਸੰਗੇ ਜਾਣਿਆ, ਪਿਰ ਰਵੈ ਸਦਾ ਹਦੂਰ। ਮੰਦੇ ਤੂੰ ਚੱਲ ਗੁਰ ਕੇ ਪਾਏ, ਅਨਦਿਨ ਰਵੇ ਪਿਰ ਆਪਣਾ, ਸਹਜੇ ਸੱਚ ਸਮਾਏ। ਰਹਾਉ। ਸ਼ਬਦ ਰਤਿਆ ਸੁਹਾਗਣੀ, ਸਾਚੇ ਸ਼ਬਦ ਸਿੰਗਾਰ। ਹਰ ਵਰ ਪਾਇਣ ਘਰ ਆਪਣੇ, ਗੁਰ ਕੇ ਹੇਤ ਪਿਆਰ।
ਸੇਜ ਸੁਹਾਵੀ ਹਰ ਰੰਗ ਰਵੇ ਭਗਤ ਭਰੇ ਭੰਡਾਰ। ਸੋ ਪ੍ਰਭ ਪ੍ਰੀਤਮ ਮਨ ਵਸੇ ਜਿਸ ਸਭਸੇ ਦੇ ਆਧਾਰ। ਪੀਰ ਸਲਾਹਿਣ ਆਪਣਾ ਤਿਨ ਕੇ ਹਉ ਸਦ ਬਲਿਹਾਰੇ ਜਾਉ। ਮਨ ਤਨ ਅਰਪੀ ਸਿਰ ਦੇਈ ਤਿਨ ਕੇ ਲਾਗਾ ਪਾਏ। ਜਿਨੀ ਏਕ ਪਛਾਣਿਆ ਦੂਜਾ ਭਉ ਚੁਕਾਏ। ਗੁਰਮੁਖ ਨਾਮ ਪਛਾਣੀਐ ਨਾਨਕ ਸੱਚ ਸਮਾਏ। ਸਤਿਨਾਮ ਸ੍ਰੀ ਵਾਹਿਗੁਰੂ ਜੀ। ਸ੍ਰੀ ਰਾਗ ਮਹੱਲਾ ਤੀਜਾ। ਏਕ ਪਿਰ ਰਵੇ ਆਪਣਾ ਹੋ ਕੇ ਦਰ ਪੂਛਿਓ ਜਾਏ। ਸਤਿਗੁਰ ਸੇਵੀ ਭਉ ਘਰ ਮੈਂ ਪਿਰ ਦੇ ਮਿਲਾਏ। ਸਭ ਉਪਾਏ ਆਪੇ ਵੇਖੈ ਕਿਸ ਨੇੜੇ ਕਿਸ ਦੂਰ। ਜਿਨ ਪਿਰ ਸੰਗੇ ਜਾਣਿਆ ਪਿਰ ਰਵੈ ਸਦਾ ਹਦੂਰ। ਮੰਦੇ ਤੂੰ ਚੱਲ ਗੁਰ ਕੇ ਪਾਏ ਆਨ ਦਿਨ ਰਵੇ ਪਿਰ ਆਪਣਾ ਸਹਜੇ ਸੱਚ ਸਮਾਏ। ਰਹਾਉ। ਸ਼ਬਦ ਰਤਿ ਸੁਹਾਗਣੀ ਸਾਚੇ ਸ਼ਬਦ ਸਿੰਗਾਰ। ਹਰ ਵਰ ਪਾਇਣ ਘਰ ਆਪਣੇ ਗੁਰ ਕੇ ਹੇਤ ਪਿਆਰ। ਸੇਜ ਸੁਹਾਵੀ ਹਰ ਰੰਗ ਰਵੇ ਭਗਤ ਭਰੇ ਭੰਡਾਰ। ਸੋ ਪ੍ਰਭ ਪ੍ਰੀਤਮ ਮਨ ਵਸੇ ਜਿਸ ਸਭਸੇ ਦੇ ਆਧਾਰ। ਪੀਰ ਸਲਾਹਿਣ ਆਪਣਾ ਤਿਨ ਕੇ ਹਉ ਸਦ ਬਲਿਹਾਰੇ ਜਾਉ। ਮਨ ਤਨ ਅਰਪੀ ਸਿਰ ਦੇਈ ਤਿਨ ਕੇ ਲਾਗਾ ਪਾਏ। ਜਿਨੀ ਏਕ ਪਛਾਣਿਆ ਦੂਜਾ ਭਉ ਚੁਕਾਏ। ਗੁਰਮੁਖ ਨਾਮ ਪਛਾਣੀਐ ਨਾਨਕ ਸੱਚ ਸਮਾਏ। ਸਤਿਨਾਮ ਸ੍ਰੀ ਵਾਹਿਗੁਰੂ ਜੀ।